ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਸੋਲ੍ਹਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਇਸ ਤਰੀਕੇ ਦਾ ਦੁਮਾਲਾ ਸਾਹਿਬ ਸਜਾ ਕੇ ਦਿਖਾਵਾਂਗੇ, ਜਿਹਦਾ ਆਪਾਂ ਬੁੰਗਾ ਸਾਹਿਬ ਆ ਜਿਹੜਾ ਉਹ ਉੱਪਰੋਂ ਜੀ ਇਸ ਤਰੀਕੇ ਨਾਲ ਤੁਹਾਨੂੰ ਦੂਜੇ ਰੰਗ ਦਾ ਦਿਖਾਵਾਂਗੇ। ਇਹਦੇ ਲਈ ਅਸੀਂ ਤੁਹਾਨੂੰ ਪੂਰੀ ਵੀਡੀਓ ਦਵਾਂਗੇ, ਕਿਤੋਂ ਵੀ ਵੀਡੀਓ ਨੂੰ ਨਾ ਸਕਿਪ ਕਰਿਓ। ਤੁਸੀਂ ਵੀ ਇਸੇ ਤਰੀਕੇ ਨਾਲ ਦੁਮਾਲਾ ਸਾਹਿਬ ਨੂੰ ਸਜਾ ਸਕਦੇ ਹੋ। ਥੋੜਾ ਜਿਹਾ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਹੈ, ਦੁਮਾਲਾ ਸਾਹਿਬ ਨੂੰ ਸਟਾਰਟ ਕਿੱਦਾਂ ਕਰਨਾ ਆ ਤੇ ਤੁਸੀਂ ਸ਼ਸਤਰ ਕਿੱਦਾਂ ਸਜਾਣੇ ਆ, ਇਹ ਤੁਹਾਡੀ ਆਪਣੀ ਵੀ ਮਰਜ਼ੀ ਹੋ ਸਕਦੀ ਹੈ। ਤੇ ਇਸ ਲਈ ਮੇਰੇ ਵੀਰੋ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੋਨੋਂ ਕੱਪੜੇ ਦਿਖਾ ਦਿੰਨੇ ਆ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਅਸੀਂ ਕਿਹੜੇ-ਕਿਹੜੇ ਕੱਪੜੇ ਸਜਾ ਰਹੇ ਹਾਂ। ਸਭ ਤੋਂ ਪਹਿਲਾਂ ਇਹ ਹੈਗਾ ਦੁਮਾਲਾ ਸਾਹਿਬ ਛੇ ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ, ਤੇ ਨੀਲੇ ਰੰਗ ਦਾ ਹੈਗਾ ਸਾਡਾ ਬੁੰਗਾ ਸਾਹਿਬ ਛੇ ਮੀਟਰ ਫੁੱਲ ਵੈਲ ਕੱਪੜੇ ਦੇ ਵਿੱਚ। ਧਿਆਨ ਨਾਲ ਚੀਜ਼ਾਂ ਨੂੰ ਸੁਣਿਓ ਅਤੇ ਸਮਝਿਓ, ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਪੂਰੀ ਡੀਪਲੀ ਦਵਾਂਗਾ ਮੈਂ। ਕੋਈ ਵੀ ਤੁਹਾਨੂੰ ਪੂਣੀ ਦੀ ਵੀਡੀਓ ਨਹੀਂ ਦਿੰਦਾ ਹੈਗਾ ਦੁਮਾਲਾ ਸਾਹਿਬ ਦੀ, ਮੈਂ ਤੁਹਾਨੂੰ ਪੂਣੀ ਦੀ ਵੀਡੀਓ ਵੀ ਦਿੰਦਾ ਹੈ। ਬੇਸ਼ੱਕ ਦੀ ਮੇਰੀ ਵੀਡੀਓ ਲੰਬੀ ਹੋ ਜਾਵੇ, ਮੈਂ ਕਿਸੇ ਦੀ ਵੀ ਨਿੰਦਿਆ ਨਹੀਂ ਕਰਦਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਤੁਹਾਨੂੰ ਕਿਸੇ ਨਾਲੋਂ ਅਲੱਗ ਤੇ ਕੀ ਐਕਸਟਰਾ ਚੀਜ਼ ਪ੍ਰੋਵਾਈਡ ਕਰਾ ਰਿਹਾ ਹਾਂ। ਹੁਣ ਸਭ ਤੋਂ ਪਹਿਲਾਂ ਦੇਖੋ ਕਿ ਤੁਸੀਂ ਇਸ ਤਰੀਕੇ ਨਾਲ ਦੁਮਾਲਾ ਸਾਹਿਬ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲੈਣਾ ਹੈ ਦੋਨਾਂ ਸਾਈਡਾਂ ਤੋਂ। ਸੰਪੂਰਨ ਦੁਮਾਲਾ ਸਾਹਿਬ ਆ, ਟੋਟਲ ਲੈਂਥ ਇਹਦੀ ਬਾਰਾਂ ਮੀਟਰ ਹੈ। ਕੱਪੜਾ ਵੀ ਥੋੜ੍ਹਾ ਜਿਹਾ ਹੈਵੀ ਹੈ ਇਹ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ, ਇਸ ਲਈ ਮੈਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਲਗਾ ਰਿਹਾ ਹਾਂ। ਤੇ ਉੱਪਰੋਂ ਜੀ ਇਹ ਸੰਪੂਰਨ ਦੁਮਾਲਾ ਸਾਹਿਬ ਸਜਾ ਕੇ ਦਿਖਾਵਾਂਗਾ ਤੁਹਾਨੂੰ। ਜ਼ਿਆਦਾਤਰ ਦੁਮਾਲਾ ਸਾਹਿਬ ਵਿੱਚੋਂ ਪਾੜ ਕੇ ਸਜਾਉਂਦੇ ਨੇ, ਉਹੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਹੁੰਦੀਆਂ। ਮੈਂ ਤੁਹਾਨੂੰ ਵਿੱਚੋਂ ਪਾੜ ਕੇ ਅੱਜ ਤੱਕ ਕੋਈ ਦੁਮਾਲਾ ਸਾਹਿਬ ਨਹੀਂ ਸਜਾ ਕੇ ਦਿਖਾਇਆ। ਹਾਂ, ਜੇ ਤੁਹਾਡਾ ਮਨ ਹੈਗਾ ਆ, ਮੈਂ ਤੁਹਾਨੂੰ ਇਹ ਚੀਜ਼ ਕਰਕੇ ਜ਼ਰੂਰ ਦਿਖਾ ਸਕਦਾ ਆ, ਪਰ ਵੈਸੇ ਮਰਿਆਦਾ ਅਨੁਸਾਰ ਸੰਪੂਰਨ ਦੁਮਾਲਾ ਸਾਹਿਬ ਹੀ ਸਜਾਉਣਾ ਚਾਹੀਦਾ ਆ। ਤੇ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਇੱਕ ਪਾਸਿਓਂ ਇਕੱਠਾ ਕਰਕੇ ਤੁਸੀਂ ਪੂਣੀ ਕਰ ਲੈਣੀ ਹੈ। ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਂਦਾ ਹੈ ਕਿ ਤੁਸੀਂ ਇੱਕ ਤਰ੍ਹਾਂ ਦੁਮਾਲਾ ਸਾਹਿਬ ਨੂੰ ਖੋਲ੍ਹ ਲਿਆ ਹੋਇਆ। ਇੱਕ ਮੇਰਾ ਵੀਰ ਕਮੈਂਟ ਕਰ ਰਿਹਾ ਸੀ ਕਿ ਦੁਮਾਲਾ ਸਾਹਿਬ ਦੀ ਪੂਣੀ ਨਹੀਂ ਹੁੰਦੀ। ਮੈਂ ਇਹ ਕਹਿੰਦਾ ਕਿ ਦੁਮਾਲਾ ਸਾਹਿਬ ਨੂੰ ਤੁਸੀਂ ਤੈਅ ਲਗਾ ਕੇ ਤਾਂ ਸਜਾ ਨਹੀਂ ਸਕਦੇ, ਜਿੱਦਾਂ ਤੈਅ ਲਗਾ ਕੇ ਆ ਕੱਪੜੇ ਨੂੰ ਰੱਖਿਆ ਹੋਇਆ, ਹੁਣ ਇਹਨੂੰ ਡਾਇਰੈਕਟ ਸਜਾਣਾ ਤਾਂ ਸ਼ੁਰੂ ਕਰ ਨਹੀਂ ਸਕਦੇ। ਇਹਨੂੰ ਸਹੀ ਕਿੱਦਾਂ ਕਰਨਾ ਆ, ਉਹਨੂੰ ਮੈਂ ਪੂਣੀ ਦਾ ਵਰਡ ਦਿੱਤਾ ਆ ਤੁਹਾਨੂੰ। ਦੇਖੋ, ਐਦਾਂ ਇਕੱਠਾ ਕਰਨਾ, ਇਹਨੂੰ ਪੂਣੀ ਕਹਿ ਸਕਦੇ ਆ ਤੁਸੀਂ, ਹੋਰ ਕੀ ਕਹੋਗੇ ਇਹਨੂੰ ਚੀਜ਼ ਨੂੰ ਤੁਸੀਂ। ਤੇ ਹੁਣ ਗੱਲਬਾਤ ਕਰਦੇ ਹਾਂ ਦੁਬਾਰਾ ਬੁੰਗਾ ਸਾਹਿਬ ਦੀ। ਇਹਨੂੰ ਵੀ ਥੋੜ੍ਹਾ ਜਿਹਾ ਪਾਣੀ ਲਾਵਾਂਗੇ, ਕਿਉਂਕਿ ਇਹਨੂੰ ਐਜ਼ it is ਤੈਅ ਮਾਰ ਕੇ ਰੱਖਿਆ ਹੋਇਆ ਸੀ। ਥੋੜ੍ਹਾ ਜਿਹਾ ਕੱਪੜਾ ਬਿਠਾਉਣ ਦੇ ਲਈ ਮੈਂ ਇਹਨੂੰ ਤੈਅ ਮਾਰ ਕੇ ਰੱਖ ਦਿੰਦਾ ਹੁੰਦਾ ਆ। ਫਿਰ ਜਦੋਂ ਸਜਾਉਣਾ ਹੁੰਦਾ ਹੈ, ਗਿੱਲਾ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਸਜਾ ਲੈਂਦਾ ਆ। ਬੁੰਗਾ ਸਾਹਿਬ ਨੂੰ ਜ਼ਿਆਦਾ ਗਿੱਲਾ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਪਾਣੀ ਲਗਾਵਾਂਗੇ। ਇਹ ਸਾਡਾ ਛੇ ਮੀਟਰ ਫੁੱਲ ਵੈਲ ਕੱਪੜੇ ਦੇ ਵਿੱਚ ਆ। ਚੰਗੀ ਤਰ੍ਹਾਂ ਇਹਨੂੰ ਵੀ ਖੋਲ੍ਹ ਲਵਾਂਗੇ। ਇੱਕ ਸਾਈਡ ਤੋਂ ਕੱਪੜਾ ਇਕੱਠਾ ਕਰਕੇ ਉਸੇ ਤਰੀਕੇ ਨਾਲ ਇਹਦੀ ਵੀ ਪੂਣੀ ਟਾਈਪ ਅਸੀਂ ਕਰ ਲੈਣਾ ਆ। ਇਹਦੇ ਨਾਲ ਦੁਮਾਲਾ ਸਾਹਿਬ ਜਦੋਂ ਤੁਸੀਂ ਸਜਾਓਗੇ ਤਾਂ ਤੁਹਾਡੇ ਹੱਥੋਂ ਡਿੱਗੂਗਾ ਨਹੀਂ। ਜਿੱਦਾਂ ਅਸੀਂ ਇਸ ਤਰੀਕੇ ਨਾਲ ਰੱਖ ਲੈਂਦੇ ਨਾ, ਲੜ ਬਾਏ ਲੜ ਤੁਹਾਡੇ ਹੱਥ ਦੇ ਵਿੱਚ ਆਊਗਾ ਤੇ ਇੱਕ ਇੱਕ ਕਰਕੇ ਪੱਲਾ ਚੱਕ ਹੋਊਗਾ। ਚੰਗੀ ਤਰ੍ਹਾਂ ਇਕੱਠਾ ਕਰਕੇ ਇਹਦੇ ਵਿੱਚ ਵੱਟ ਜੇ ਪਾ ਲੈਣੇ ਨੇ। ਹੁਣ ਦੋਨੋਂ ਤੁਹਾਡੇ ਦੁਮਾਲਾ ਸਾਹਿਬ ਤੇ ਬੁੰਗਾ ਸਾਹਿਬ ਰੈਡੀ ਆ ਸਜਾਉਣ ਦੇ ਲਈ। ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਲਈ ਬੁੰਗਾ ਸਾਹਿਬ ਸਜਾਵਾਂਗੇ। ਸਭ ਤੋਂ ਪਹਿਲਾਂ ਧਿਆਨ ਰੱਖਣਾ ਹੈ, ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਸਜਾ ਲਿਓ ਤੇ ਨਾਲ ਕੰਘਾ ਸਾਹਿਬ ਨੂੰ ਵੀ ਰੱਖ ਲਿਓ। ਤੇ ਹੁਣ ਤੁਹਾਨੂੰ ਦਿਖਾਣਾ ਹੈ ਜਿਹੜਾ ਆਪਣਾ ਬੁੰਗਾ ਸਾਹਿਬ ਵੀ ਆ, ਉਹ ਵੀ ਸੰਪੂਰਨ ਆ, ਤੁਸੀਂ ਪੂਣੀ ਦੇ ਵਿੱਚ ਦੇਖ ਹੀ ਲਿਆ ਹੋਣਾ ਆ।
ਚੰਗੀ ਤਰ੍ਹਾਂ ਇਹਨੂੰ ਖੋਲਾਂਗੇ। ਤੁਹਾਨੂੰ ਮੈਂ ਬਾਰ-ਬਾਰ ਇਹ ਚੀਜ਼ਾਂ ਇਸ ਲਈ ਰਿਪੀਟ ਕਰਦਾ ਹੁੰਦਾ ਤੇ ਦਿਖਾਉਣਾ ਹੁੰਦਾ ਕਿ ਤੁਹਾਨੂੰ ਪੱਕਾ ਪਤਾ ਲੱਗ ਜੇ ਮੈਂ ਸੰਪੂਰਨ ਦੁਮਾਲਾ ਸਾਹਿਬ ਹੀ ਤੁਹਾਨੂੰ ਸਜਾ ਕੇ ਦਿਖਾ ਰਿਹਾ। ਦੋਨਾਂ ਸਾਈਡਾਂ ਤੇ ਕੰਨੀ ਆ, ਦੋ ਪੱਲੇ ਜੋੜ ਕੇ ਇਸ ਤਰੀਕੇ ਨਾਲ ਮੋਢਿਆਂ ਤੇ ਰੱਖ ਲੈਣਾ ਆ। ਫਿਰ ਜਿੰਨੇ ਕੇਸ ਨੇ, ਕੇਸਾਂ ਤੋਂ ਗਿੱਠ ਇੰਚ ਲੰਬਾ ਛੱਡ ਕੇ ਤੁਸੀਂ ਇਸ ਬੁੰਗਾ ਸਾਹਿਬ ਨੂੰ ਜੂੜਾ ਸਾਹਿਬ ਦੇ ਦੁਆਲੇ ਲਪੇਟਣਾ ਸ਼ੁਰੂ ਕਰ ਦੇਣਾ ਆ। ਕੇਸਾਂ ਦੇ ਦੁਆਲੇ ਲਪੇਟਣਾ ਸ਼ੁਰੂ ਕਰ ਦੇਣਾ ਮੇਰੇ ਵੀਰੋ। ਉਸ ਤੋਂ ਬਾਅਦ ਜੋ ਸਿਰ ਦੇ ਵਿਚਕਾਰ ਜਿੱਥੇ ਤੁਹਾਨੂੰ ਬੁੰਗਾ ਸਾਹਿਬ ਸਹੀ ਲੱਗਦਾ ਆ ਤੁਹਾਡੇ ਆਈਡੀਆ ਅਕੋਰਡਿੰਗ, ਜਾਂ ਜਿੱਥੇ ਤੁਹਾਨੂੰ ਸਹੀ ਪਰਫੈਕਟ ਲੱਗਦਾ ਆ, ਤੁਸੀਂ ਸੈਂਟਰ ਦੇ ਵਿੱਚ ਵੀ ਸਜਾ ਸਕਦੇ ਹੋ, ਥੋੜ੍ਹਾ ਜਿਹਾ ਪਿੱਛੇ ਵੀ ਸਜਾ ਸਕਦੇ ਹੋ। ਕੇਸਾਂ ਨੂੰ ਇਸ ਤਰੀਕੇ ਨਾਲ ਇਕੱਠਾ ਕਰਕੇ ਤੁਸੀਂ ਕੰਘਾ ਸਾਹਿਬ ਨੂੰ ਵੀ ਨਾਲ ਸਜਾ ਲੈਣਾ ਆ। ਪਹਿਲਾਂ ਇੱਕ ਵਾਰੀ ਬੁੰਗਾ ਸਾਹਿਬ ਨਾਲ ਅਸੀਂ ਸਿਰ ਦੇ ਕੇਸਾਂ ਨੂੰ ਢੱਕ ਲਵਾਂਗੇ, ਫਿਰ ਇਹਨੂੰ ਘੁਮਾਉਣਾ ਸ਼ੁਰੂ ਕਰ ਦੇਵਾਂਗੇ। ਬੁੰਗਾ ਸਾਹਿਬ ਤੁਹਾਡਾ ਟਾਈਟ ਹੋਣਾ ਚਾਹੀਦਾ ਹੈ, ਇੱਕ ਜਗ੍ਹਾ ਤੇ ਟਿਕਿਆ ਰਹਿਣ ਵਾਲਾ ਹੋਣਾ ਚਾਹੀਦਾ ਆ। ਇਸ ਚੀਜ਼ ਦਾ ਤੁਸੀਂ ਪੂਰੀ ਤਰ੍ਹਾਂ ਧਿਆਨ ਰੱਖਣਾ ਆ, ਟਾਈਟ ਹੋਵੇ ਤੇ ਨਾਲ ਦੀ ਨਾਲ ਇਹਨੂੰ ਸਜਾਉਂਦੇ ਜਾਵਾਂਗੇ, ਨਾਲ ਦੀ ਨਾਲ ਪੱਲੇ ਥੋੜ੍ਹੇ ਥੋੜ੍ਹੇ ਨੀਚੇ ਆਉਂਦੇ ਜਾਣਗੇ। ਹੁਣ ਖਿੱਚ ਖਿੱਚ ਕੇ ਪੱਲੇ ਲਗਾਉਣੇ ਨੇ ਤੇ ਮੱਥੇ ਦੇ ਦੁਆਲੇ ਗ੍ਰਿਪ ਬਣਾਉਣੀ ਸ਼ੁਰੂ ਕਰ ਦੇਣੀ ਹੈ। ਕੇਸ ਵੀ ਤੁਹਾਡੇ ਬੁੰਗਾ ਸਾਹਿਬ ਦੇ ਅੰਦਰ ਚੰਗੀ ਤਰ੍ਹਾਂ ਹੋਣੇ ਚਾਹੀਦੇ ਨੇ। ਹੁਣ ਤੁਸੀਂ ਕੀ ਕਰਨਾ ਆ, ਚੰਗੀ ਤਰ੍ਹਾਂ ਪੱਲੇ ਲਪੇਟ ਲਏ, ਜਦੋਂ ਤੁਹਾਨੂੰ ਲੱਗੇ ਕਿ ਗ੍ਰਿਪ ਬਣ ਗਈ ਹੋਈ ਆ ਪ੍ਰੋਪਰ, ਤੇ ਫਿਰ ਇਹਨਾਂ ਪੱਲਿਆਂ ਨੂੰ ਉੱਪਰ ਨੂੰ ਖੋਲ੍ਹਣਾ ਸ਼ੁਰੂ ਕਰ ਦੇਣਾ ਆ। ਬੁੰਗਾ ਸਾਹਿਬ ਨੂੰ ਅਸੀਂ ਦੋਹਰਾ ਕਰਨਾ ਆ, ਖੁੱਲ੍ਹਾ ਹਿੱਸਾ ਤੁਹਾਡਾ ਉੱਪਰ ਹੋਵੇ, ਬੰਦ ਹਿੱਸਾ ਨੀਚੇ ਹੋਵੇ। ਇਸ ਚੀਜ਼ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਕੰਨੀਆਂ ਦੋਨੇ ਉੱਪਰਲੇ ਪਾਸੇ ਜੋੜ ਦੇਣੀਆਂ ਨੇ, ਨੀਚੇ ਤੁਹਾਡਾ ਸਾਂਝਾ ਹਿੱਸਾ ਹੋਣਾ ਚਾਹੀਦਾ ਆ। ਪੱਲੇ ਨੂੰ ਖਿੱਚ ਕੇ ਮੱਥੇ ਨੂੰ ਢੱਕਦੇ ਹੋਏ ਦੋਨੋਂ ਕੰਨ ਤੁਸੀਂ ਹੱਲੇ ਨਹੀਂ ਢੱਕਣੇ ਹੈਗੇ, ਕੰਨ ਤੁਸੀਂ ਦੁਮਾਲਾ ਸਾਹਿਬ ਨਾਲ ਢੱਕਣੇ ਆ। ਕੋਈ ਵੀ ਚੀਜ਼ ਐਦਾਂ ਦੀ ਨਹੀਂ ਹੁੰਦੀ ਜਿਹੜੀ ਇੱਕ ਜਗ੍ਹਾ ਤੇ ਤੁਸੀਂ ਉਹੀ ਬੰਨ੍ਹਣੀ ਹੋਵੇ। ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹੀ ਜਿਹੀ ਫੇਰ ਬਦਲ ਕਰ ਸਕਦੇ ਹੋ ਹਰ ਚੀਜ਼ ਦੇ ਵਿੱਚ। ਜ਼ਰੂਰੀ ਨਹੀਂ ਹੈਗਾ ਜੋ ਅਸੀਂ ਤੁਹਾਨੂੰ ਸਿਖਾ ਰਹੇ ਹਾਂ ਉਹ ਹਮੇਸ਼ਾ ਹੀ ਤੁਸੀਂ ਉਹੀ ਚੀਜ਼ ਅਪਲਾਈ ਕਰਨੀ ਆ। ਤੁਸੀਂ ਕੁਛ ਆਪਣੇ ਵੱਲੋਂ ਵੀ ਕ੍ਰੀਏਟਿਵ ਜਾਂ ਹੋਰ ਮਜ਼ਬੂਤ ਕਰਨ ਲਈ ਉਸ ਚੀਜ਼ 'ਤੇ ਕੁਛ ਹੋਰ ਚੀਜ਼ਾਂ ਵੀ ਅਪਲਾਈ ਕਰ ਸਕਦੇ ਹੋ। ਇਹ ਚੀਜ਼ਾਂ ਮੈਂ ਤੁਹਾਨੂੰ ਇਸ ਲਈ ਸਿਖਾ ਰਿਹਾ ਕਿਉਂਕਿ ਤੁਸੀਂ ਕਦੀ ਵੀ ਡਿਪੈਂਡੈਂਟ ਨਹੀਂ ਰਹਿਣਾ ਹੈਗਾ ਕਿਸੇ 'ਤੇ। ਹਮੇਸ਼ਾ ਕੁਛ ਨਾ ਕੁਛ ਆਪਣੇ ਵੱਲੋਂ ਵੀ ਸਿੱਖੋ, ਇਹਦੇ ਨਾਲ ਤੁਸੀਂ ਕ੍ਰੀਏਟਿਵ ਬਣੋਗੇ। ਠੀਕ ਹੈ ਮੇਰੇ ਵੀਰੋ। ਹੁਣ ਦੇਖੋ ਅਸੀਂ ਪੱਲੇ ਲਾ ਰਹੇ ਹਾਂ, ਪੱਲੇ ਘੁਮਾ ਘੁਮਾ ਕੇ ਰੱਖ ਰਹੇ ਹਾਂ। ਚੰਗੀ ਤਰ੍ਹਾਂ ਪੱਲੇ ਖੋਲ੍ਹਣੇ ਵੀ ਆ ਤੇ ਜੋੜਨੇ ਵੀ ਆ। ਪੱਲੇ ਸਾਰੇ ਉੱਪਰ ਨੂੰ ਖੋਲ੍ਹਣੇ ਆ, ਖਿੱਚ ਖਿੱਚ ਕੇ ਪੱਲਿਆਂ ਨੂੰ ਘੁਮਾਉਣਾ ਆ ਤੇ ਨਾਲ ਦੀ ਨਾਲ ਪੱਲੇ ਉੱਪਰ ਨੂੰ ਖੋਲ੍ਹਦੇ ਜਾਵਾਂਗੇ। ਕੰਨ ਦੇ ਉੱਪਰੋਂ ਹੀ ਸਾਰੇ ਪੱਲੇ ਘੁਮਾਉਣੇ ਨੇ, ਇਹਦੇ ਨਾਲ ਬੁੰਗਾ ਸਾਹਿਬ ਤੁਹਾਡਾ ਮਜ਼ਬੂਤ ਹੁੰਦਾ ਜਾਵੇਗਾ ਤੇ ਟਿਕਦਾ ਰਹੇਗਾ। ਫੁੱਲ ਵੈਲ ਕੱਪੜਾ ਹੈ, ਇਹਨੂੰ ਧਿਆਨ ਦੇ ਨਾਲ ਸਜਾਣਾ ਹੈ, ਹਲਕਾ ਹੁੰਦਾ, ਜ਼ਿਆਦਾ ਭਾਰਾ ਨਹੀਂ ਵੱਜੇਗਾ ਬੁੰਗਾ ਸਾਹਿਬ ਤੁਹਾਡਾ ਇਹਦੇ ਨਾਲ। ਚੰਗੀ ਤਰ੍ਹਾਂ ਹੁਣ ਸਾਰੇ ਪੱਲੇ ਖੋਲ੍ਹ ਕੇ ਥੋੜ੍ਹਾ ਅੰਦਰ ਨੂੰ ਕਰ ਦੇਣਾ ਕੱਪੜੇ ਨੂੰ। ਇਹ ਚੀਜ਼ ਥੋੜ੍ਹਾ ਧਿਆਨ ਨਾਲ ਕਰਿਓ ਕਿ ਦੋਨਾਂ ਸਾਈਡਾਂ ਤੋਂ ਨਾ ਬੁੰਗਾ ਸਾਹਿਬ ਤੁਹਾਡਾ ਬਰਾਬਰ ਬਾਹਰ ਲੱਗੇ ਤੇ ਦੋਨਾਂ ਸਾਈਡਾਂ ਤੋਂ ਬਰਾਬਰ ਗੋਲ ਰਵੇ। ਚੰਗੀ ਤਰ੍ਹਾਂ ਆਹ ਨੁੱਕਰਾਂ ਨਹੀਂ ਬਣਨ ਦੇਣੀਆਂ ਹੈਗੀਆਂ, ਗੋਲਾਈ ਜਿਹੀ ਰੱਖਣੀ ਆ ਬੁੰਗਾ ਸਾਹਿਬ ਦੀ। ਇਸ ਤਰੀਕੇ ਨਾਲ ਕੱਪੜੇ ਨੂੰ ਇਕੱਠਾ ਕਰਕੇ ਇਹਦੇ ਉੱਪਰੋਂ ਜੀ ਪੱਲੇ ਨੂੰ ਘੁਮਾ ਦੇਣਾ ਆ ਤੇ ਫਿਰ ਇਸ ਪੱਲੇ ਨੂੰ ਪਿੱਛੋਂ ਜੀ ਲੈ ਕੇ ਆਵਾਂਗੇ। ਇਹਦੇ ਉੱਪਰੋਂ ਨਾ ਅਸੀਂ ਇੱਕ ਹੋਰ ਇਹ ਅਲੱਗ ਤੋਂ ਕੱਪੜਾ ਬੰਨਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡਾ ਬੁੰਗਾ ਸਾਹਿਬ ਆਪਣੀ ਜਗ੍ਹਾ ਤੇ ਟਿਕਿਆ ਰਹਿਣ ਵਾਲਾ ਹੋਣਾ ਚਾਹੀਦਾ ਆ। ਉਹ ਅਸੀਂ ਜ਼ਿਆਦਾ ਮਜ਼ਬੂਤੀ ਲਈ ਤੇ ਉੱਪਰ ਕਲਰ ਦਿਖਾਉਣ ਲਈ ਬੰਨਾਂਗੇ। ਹੁਣ ਅਸੀਂ ਜਿਹੜੇ ਬਚਦੇ ਪੱਲੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਘੁਮਾ ਦੇਵਾਂਗੇ ਥੋੜ੍ਹਾ ਜਿਹਾ ਉੱਪਰੋਂ ਵੀ, ਤਾਂ ਜੋ ਬੁੰਗਾ ਸਾਹਿਬ ਥੋੜ੍ਹਾ ਗੋਲਾਈ ਦੀ ਸ਼ੇਪ ਦੇ ਵਿੱਚ ਆਵੇ।
ਚੰਗੀ ਤਰ੍ਹਾਂ ਜਿੱਥੇ ਕੱਪੜੇ ਦੀ ਜ਼ਿਆਦਾ ਲੋੜ ਆ ਉਸ ਜਗ੍ਹਾ ਤੋਂ ਪੱਲੇ ਤੁਸੀਂ ਘੁਮਾਉਣੇ ਨੇ, ਖਿੱਚ ਖਿੱਚ ਕੇ ਸਜਾਉਣਾ ਆ, ਢਿੱਲੇ ਜਿਹੇ ਪੱਲੇ ਨਹੀਂ ਲਗਾਉਣੇ ਹੈਗੇ। ਤੇ ਅਖੀਰ ਤੇ ਦੱਬ ਦੱਬ ਕੇ ਪੱਲੇ ਲਗਾਉਣ ਤੋਂ ਬਾਅਦ 'ਚ ਜਿੱਥੇ ਪੱਲਾ ਖਤਮ ਹੋਗਾ ਉਸ ਜਗ੍ਹਾ ਤੋਂ ਤੁਸੀਂ ਅੰਦਰ ਕਰ ਦੇਣਾ ਆ। ਆਪਣਾ ਬੁੰਗਾ ਸਾਹਿਬ ਤਾਂ ਹੁਣ ਸੰਪੂਰਨ ਸਜਾ ਹੋ ਗਿਆ ਹੋਇਆ। ਧਿਆਨ ਨਾਲ ਸਹੀ ਜਗ੍ਹਾ ਤੇ ਲੈ ਕੇ ਆਉਣਾ ਆ, ਜਿੱਥੋਂ ਤੁਹਾਨੂੰ ਗੁਲਾਈ ਨਹੀਂ ਲੱਗਦੀ ਉੱਥੋਂ ਥੋੜ੍ਹਾ ਦੱਬਾਂਗੇ। ਪਹਿਲਾਂ ਤੁਹਾਡਾ ਬੁੰਗਾ ਸਾਹਿਬ ਸਹੀ ਹੋਣਾ ਚਾਹੀਦਾ ਹੈ, ਫਿਰ ਅਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਫਿਰ ਅਸੀਂ ਹਰ ਇੱਕ ਹਿੱਸੇ ਤੋਂ ਕੇਸਾਂ ਨੂੰ ਅੰਦਰ ਕਰ ਲਵਾਂਗੇ। ਜਿੱਥੇ ਵੀ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇ ਪਹਿਲਾਂ ਉਹਨੂੰ ਦੂਰ ਕਰਾਂਗੇ। ਫਿਰ ਉਹਦੇ ਉੱਤੋਂ ਤੁਸੀਂ ਮੈਚਿੰਗ ਦਾ ਦੇਖੋ, ਮੈਂ ਮੇਰੇ ਕੋਲ ਇਹ ਰੰਗ ਪਿਆ ਸੀਗਾ ਰੋਇਲ ਬਲੂ ਕਲਰ ਦਾ, ਜਿਹਨੂੰ ਮੈਂ ਇਸ ਤਰੀਕੇ ਨਾਲ ਪਟਕੇ ਦੇ ਤੌਰ ਤੇ ਸਜਾ ਲੈਣਾ ਆ। ਇਹਦੇ ਨਾਲ ਇੱਕ ਤਾਂ ਗ੍ਰਿਪ ਮਜ਼ਬੂਤ ਹੋਵੇਗੀ, ਦੂਜੀ ਗੱਲ ਇਹ ਇਹ ਉੱਪਰੋਂ ਜੀ ਜ਼ਿਆਦਾ ਸਾਫ਼ ਲੱਗੇਗਾ ਤੇ ਕਲੀਅਰ ਲੱਗੇਗਾ। ਤੇ ਇਹ ਕਲਰ ਵੀ ਨੀਲਾ ਕਲਰ ਹੀ ਗਿਣਿਆ ਜਾਂਦਾ ਆ, ਰੋਇਲ ਬਲੂ ਕਲਰ ਆ ਇਹ। ਤੇ ਮੇਰੇ ਕੋਲ ਨੀਲੇ ਰੰਗ ਦੇ ਵਿੱਚ ਇਹੀ ਕੱਪੜਾ ਸੀ, ਇਸ ਲਈ ਮੈਂ ਇਹੀ ਯੂਜ਼ ਕਰ ਰਿਹਾ। ਚੰਗੀ ਤਰ੍ਹਾਂ ਕੱਸ ਕੇ ਇੱਕ ਗੱਠ ਮਾਰ ਲਿਓ, ਦੋ ਗੱਠਾਂ ਨਾ ਮਾਰਿਓ। ਜੇ ਦੋ ਗੱਠਾਂ ਮਾਰੋਗੇ ਨਾ ਤਾਂ ਤੁਹਾਡੇ ਸਿਰ ਦੇ ਵਿੱਚ ਨਾ ਗੱਠ ਚੁਭਣ ਦਾ ਡਰ ਰਹੇਗਾ। ਸਿੰਗਲ ਗੱਠ ਕਦੀ ਵੀ ਚੁੱਭਦੀ ਨਹੀਂ ਹੁੰਦੀ। ਤੇ ਚੰਗੀ ਤਰ੍ਹਾਂ ਢਿੱਲੇ ਮੱਠੇ ਕੱਪੜੇ ਨੂੰ ਅੰਦਰੋਂ ਕੱਢ ਕੇ ਨਾ ਤੁਸੀਂ ਇਹਨੂੰ ਖਿੱਚ ਲੈਣਾ ਆ। ਤੇ ਖਿੱਚਣ ਤੋਂ ਬਾਅਦ 'ਚੋਂ ਨਾ ਆਹ ਜਿਹੜੀ ਦੋ ਨੁੱਕਰਾਂ ਹੋਣਗੀਆਂ ਇਹਨਾਂ ਨੂੰ ਇੱਥੇ ਹੀ ਅੰਦਰ ਕਰ ਦਿਓ, ਇਹਨਾਂ ਨੂੰ ਨੀਚੇ ਨਾ ਜਾਣ ਦਿਓ। ਇਹਨੂੰ ਆਪਾਂ ਉੱਪਰ ਹੀ ਸੰਪੂਰਨ ਕਰਨਾ ਆ ਤੇ ਕਿਤੋਂ ਦਿਖਣਾ ਵੀ ਨਹੀਂ ਚਾਹੀਦਾ ਐਕਸਟਰਾ ਸਿਰ ਤੋਂ ਸਿਵਾਏ, ਹੈ ਨਾ, ਸਿਰ ਦੇ ਉੱਪਰਲੇ ਹਿੱਸੇ ਤੋਂ ਸਿਵਾਏ। ਇਹਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਖਿੱਚ ਕੇ ਤੁਸੀਂ ਇਹਦਾ ਢਿੱਲਾਪਨ ਜਿਹੜਾ ਬਾਹਰ ਕੱਢ ਲੈਣਾ ਆ। ਜਿੰਨਾ ਹੋ ਸਕੇ ਓਨਾ ਟਾਈਟ ਕਰਨ ਦੀ ਕੋਸ਼ਿਸ਼ ਕਰਿਓ ਇਹਨੂੰ। ਤੇ ਉਸ ਤੋਂ ਬਾਅਦ 'ਚੋਂ ਜਿਹੜਾ ਐਕਸਟਰਾ ਕੱਪੜਾ ਬਚੇਗਾ ਨਾ ਇਹਨੂੰ ਉੱਪਰ ਨੂੰ ਘੁਮਾ ਦੇਣਾ ਅਸੀਂ, ਉਹ ਵੀ ਮੈਂ ਤੁਹਾਨੂੰ ਕਰਕੇ ਦਿਖਾਉਣਾ। ਪਹਿਲਾਂ ਇਸ ਪੱਲੇ ਨੂੰ ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਖਿੱਚ ਲਓ। ਖਿੱਚ ਕੇ ਦੇਖ ਲਓ ਬੁੰਗਾ ਸਾਹਿਬ ਆਪਣਾ ਪ੍ਰੋਪਰ ਆ ਜਿਹੜਾ ਕਲੀਨ ਆ ਮੋਹਰਲੇ ਹਿੱਸੇ ਤੋਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਹੀ ਕਰਾਂਗੇ ਆਪਣੀ ਜਗ੍ਹਾ ਤੇ। ਜਿਹੜੇ ਵੀ ਆ ਵੱਟ ਪੈਂਦੇ ਨੇ ਇਹਨਾਂ ਨੂੰ ਸਾਈਡਾਂ ਤੇ ਕੱਢ ਦੇਵਾਂਗੇ। ਆਹ ਦੋਨੋਂ ਨੁੱਕਰਾਂ ਫੜ ਕੇ ਨਾ ਇਹਨੂੰ ਇਸ ਜਗ੍ਹਾ ਤੋਂ ਨੀਚੋਂ ਜੀ ਅੱਗੇ ਨੂੰ ਘੁਮਾ ਕੇ ਛੋਟੀ ਜਿਹੀ ਗੱਠ ਮਾਰ ਦੇਣੀ ਆ। ਆਹ ਦੇਖੋ ਦੋਨਾਂ ਸਾਈਡਾਂ ਤੋਂ ਪੱਲੇ ਆਪਾਂ ਉੱਪਰ ਚੱਕ ਲਏ ਹੋਏ ਆ। ਤੇ ਇਹਨੂੰ ਆਪਾਂ ਉੱਪਰ ਦਿਖਾਣਾ ਹੈ ਮੈਚਿੰਗ ਕਰਕੇ ਬਾਹਰਲੇ ਹਿੱਸੇ ਤੋਂ। ਤੇ ਇਹ ਵੀ ਦੁਮਾਲਾ ਸਾਹਿਬ ਆ, ਤੁਹਾਨੂੰ ਮੈਂ ਇਹਦੀ ਵੀ ਵੀਡੀਓ ਦੇ ਰਿਹਾ। ਮੈਂ ਦੁਮਾਲਾ ਸਾਹਿਬ ਦਸਤਾਰਾਂ ਅਤੇ ਗੁਰਮੁਖੀ ਦਸਤਾਰਾਂ ਜਾਂ ਕਿਸੇ ਵੀ ਵਰਗੀਆਂ ਦਸਤਾਰਾਂ ਦੀਆਂ ਇੰਨੀਆਂ ਵੀਡੀਓ ਅਪਲੋਡ ਕਰਤੀਆਂ ਹੋਈਆਂ ਨਾ ਮੇਰੇ ਵੀਰੋ, ਤੁਸੀਂ ਸੌ ਦਿਨ ਤੋਂ ਵੱਧ ਵੀ ਲਗਾਤਾਰ ਵੀਡੀਓ ਦੇਖੋ ਤਾਂ ਤੁਹਾਡੇ ਕੋਲ ਮੁੱਕਣੀਆਂ ਨਹੀਂ ਜੇ। ਹੁਣ ਗੱਲਬਾਤ ਕਰਦੇ ਹਾਂ ਦੁਮਾਲਾ ਸਾਹਿਬ ਦੀ, ਇਹ ਵੀ ਸੰਪੂਰਨ ਹੀ ਆ। ਇਹਦੀ ਆਪਾਂ ਇੱਕ ਵਾਰੀ ਤਹਿ ਮਾਰਾਂਗੇ, ਤਹਿ ਮਾਰ ਕੇ ਇਹਨੂੰ ਦੁਬਾਰਾ ਇੱਕ ਵਾਰੀ ਹੋਰ ਫੋਲਡ ਕਰਾਂਗੇ। ਇਸ ਤਰੀਕੇ ਨਾਲ ਤਹਿ ਮਾਰ ਕੇ ਇਹਨੂੰ ਇੱਕ ਵਾਰ ਹੋਰ ਫੋਲਡ ਕਰ ਦੇਣਾ ਆ। ਉਹਨੂੰ ਅਸੀਂ ਫਿਰ ਸਜਾਉਣਾ ਸ਼ੁਰੂ ਕਰਾਂਗੇ। ਤੈਅ ਆਪਾਂ ਕਿਉਂ ਮਾਰ ਰਹੇ ਹਾਂ? ਕਿਉਂਕਿ ਇਹ ਪੱਲੇ ਨਾ ਅਸੀਂ ਪਿੱਛੋਂ ਜੀ ਬੁੰਗਾ ਸਾਹਿਬ ਦੇ ਅੰਦਰ ਕਰਕੇ ਸਜਾਉਣਾ ਸ਼ੁਰੂ ਕਰਨਾ ਹੈ। ਧਿਆਨ ਨਾਲ ਥੋੜ੍ਹੀ ਜਿਹੀ ਲੰਬੀ ਤਹਿ ਮਾਰਿਓ ਤੇ ਕੋਸ਼ਿਸ਼ ਕਰਿਓ ਆਪਾਂ ਇਹ ਦੁਮਾਲਾ ਸਾਹਿਬ ਨੂੰ ਟਾਈਟ ਸਜਾਉਣ ਦੀ। ਚੰਗੀ ਤਰ੍ਹਾਂ ਖਿੱਚ ਕੇ ਪੱਲੇ ਨੂੰ ਆਪਾਂ ਪਿਛਲੇ ਹਿੱਸੇ ਤੋਂ ਜਿੱਥੇ ਅਸੀਂ ਗੱਠ ਮਾਰੀ ਸੀ ਨਾ ਲਗਭਗ ਉਸ ਹਿੱਸੇ ਤੋਂ ਪੱਲੇ ਨੂੰ ਥੋੜ੍ਹਾ ਜਿਹਾ ਅੰਦਰ ਕਰ ਦੇਣਾ ਹੈ। ਇਹਦੇ ਨਾਲ ਗ੍ਰਿਪ ਬਣ ਜਾਵੇਗੀ, ਤੁਹਾਡਾ ਪੱਲਾ ਖਿੱਚਣ ਤੇ ਬਾਹਰ ਨਹੀਂ ਆਵੇਗਾ ਤੇ ਟਾਈਟ ਰਹੇਗਾ। ਤੁਹਾਨੂੰ ਪੱਲੇ ਨੂੰ ਪਿੱਛੋਂ ਜੀ ਫੜ ਕੇ ਰੱਖਣ ਦੀ ਲੋੜ ਨਹੀਂ ਪਵੇਗੀ। ਇਸ ਪੱਲੇ ਨੂੰ ਖਿੱਚ ਕੇ ਲਗਾਉਣਾ ਆ ਧਿਆਨ ਨਾਲ। ਹੁਣ ਦੇਖੋ ਇਹਦੇ ਵਿੱਚ ਥੋੜ੍ਹੇ ਜਿਹੇ ਵੱਟ ਪਾਣੇ ਨੇ ਸਿੱਧੇ ਸਿੱਧੇ, ਤੇ ਪੱਲਾ ਜ਼ਿਆਦਾ ਚੌੜਾ ਕਰਕੇ ਨਹੀਂ ਲਗਾਉਣਾ ਹੈਗਾ ਇਹਨੂੰ, ਕਿਉਂਕਿ ਇਸ ਪੱਲੇ ਨਾਲ ਅਸੀਂ ਕੰਨ ਨੂੰ ਚੰਗੀ ਤਰ੍ਹਾਂ ਦੱਬਣਾ ਆ। ਇਸ ਤਰੀਕੇ ਨਾਲ ਖਿੱਚ ਖਿੱਚ ਕੇ ਇਹਦੇ ਵਿੱਚ ਸਿੱਧੇ ਸਿੱਧੇ ਜਿਹੇ ਵੱਟ ਪਾ ਲਿਓ। ਸਾਫ਼ ਨਹੀਂ ਲਗਾ ਰਹੇ ਅਸੀਂ ਇਸ ਪੱਲੇ ਨੂੰ, ਲਗਾਉਣ ਲਈ ਤਾਂ ਸਾਫ਼ ਵੀ ਲਗਾ ਸਕਦੇ ਸੀਗੇ, ਪਰ ਅਸੀਂ ਸਾਫ਼ ਨਹੀਂ ਲਗਾਇਆ ਇਸ ਪੱਲੇ ਨੂੰ, ਕਿਉਂਕਿ ਸਾਰਾ ਦੁਮਾਲਾ ਸਾਹਿਬ ਅਸੀਂ ਵਟਾ ਵਾਲਾ ਹੀ ਸਜਾ ਕੇ ਦਿਖਾਉਣਾ ਆ ਤੁਹਾਨੂੰ।
ਚੰਗੀ ਤਰ੍ਹਾਂ ਪੱਲੇ ਖਿੱਚ ਕੇ ਇਸ ਪੱਲੇ ਦੀ ਵੀ ਅਸੀਂ ਉਨੀ ਹੀ ਤਹਿ ਮਾਰਨੀ ਹੈ ਜਿੰਨੀ ਕੁ ਅਸੀਂ ਪੱਲੇ ਨੂੰ ਘੁਮਾਉਣਾ ਆ। ਧਿਆਨ ਨਾਲ ਖੋਲ੍ਹ ਕੇ ਉਸੇ ਤਰੀਕੇ ਨਾਲ ਫੋਲਡ ਕਰ ਲਿਓ। ਫਿਰ ਇਸ ਪੱਲੇ ਨੂੰ ਵੀ ਪੂਰਾ ਕੰਨ ਢੱਕਦੇ ਹੋਏ ਤੁਸੀਂ ਲਾਣਾ ਆ। ਦੋਨੋਂ ਅੱਖਾਂ, ਦੋਨੋਂ ਭਰਵੱਟੇ ਤੁਹਾਡੇ ਲਗਭਗ ਉਨੇ ਢਕੇ ਹੋਣੇ ਚਾਹੀਦੇ ਨੇ ਜਿੰਨਾ ਤੁਹਾਡਾ ਖੱਬੇ ਜਾਂ ਸੱਜੇ ਪਾਸੇ ਹੋਵੇ। ਬਰਾਬਰ ਜਿਹਾ ਦਿਖਣਾ ਚਾਹੀਦਾ ਆ ਤੇ ਕੰਨ ਤੁਸੀਂ ਹਮੇਸ਼ਾ ਪੂਰਾ ਢੱਕਣ ਦੀ ਕੋਸ਼ਿਸ਼ ਕਰਨੀ ਹੈ। ਜੇ ਤੁਸੀਂ ਕੰਨਾਂ ਤੋਂ ਉੱਪਰ ਬੰਨ੍ਹਦੇ ਹੋ ਨਾ, ਹੋ ਸਕਦਾ ਤੁਹਾਡੀ ਗ੍ਰਿਪ ਢਿੱਲੀ ਰਵੇ, ਪਰ ਜਿਨ੍ਹਾਂ ਨੂੰ ਆਦਤ ਹੁੰਦੀ ਆ ਜਾਂ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਸਜਾਉਣਾ ਆਉਂਦਾ ਆ, ਉਹ ਕੰਨਾਂ ਤੋਂ ਉੱਪਰ ਵੀ ਸਹੀ ਸਜਾ ਸਕਦੇ ਨੇ। ਮੈਂ ਤੁਹਾਨੂੰ ਉਹਦੀ ਵੀ ਵੀਡੀਓ ਅਪਲੋਡ ਕਰਕੇ ਦਊਂਗਾ, ਤੇ ਪਹਿਲਾਂ ਮੈਂ ਕਿਹਾ ਇੱਕ ਵਾਰੀ ਇਸ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕਰ ਦੇਵਾਂ ਮੈਂ। ਚੰਗੀ ਤਰ੍ਹਾਂ ਦੇਖੋ, ਸਿਰ ਦੇ ਵਿਚਕਾਰ ਇੰਨਾ ਕੁ ਗੈਪ ਛੱਡਣਾ ਤੁਸੀਂ, ਦੋਨਾਂ ਸਾਈਡਾਂ ਤੋਂ ਬਰਾਬਰ ਦਿਖੇ। ਪਿੱਛੇ ਤੱਕ ਪੱਲੇ ਖਿੱਚ ਕੇ ਲਗਾਉਣੇ ਨੇ ਤੇ ਦੋਨੋਂ ਪੱਲੇ ਤੁਹਾਡੇ ਉੱਪਰੋਂ ਜੀ ਬਰਾਬਰ ਮੋਟੇ ਹੋਣੇ ਚਾਹੀਦੇ ਨੇ। ਇਸ ਤਰੀਕੇ ਨਾਲ ਤੁਸੀਂ ਉੱਪਰੋਂ ਜੀ ਦੂਜਾ ਰੰਗ ਦਿਖਾ ਸਕਦੇ ਹੋ। ਚੰਗੀ ਤਰ੍ਹਾਂ ਪੱਲਾ ਖਿੱਚ ਕੇ ਲਗਾਇਓ ਤੇ ਪ੍ਰੋਪਰ ਪਿੱਛੇ ਤੱਕ ਬਰਾਬਰ ਪੱਲੇ ਜਾਣੇ ਚਾਹੀਦੇ ਨੇ। ਕੋਈ ਵੀ ਜਿਹੜੀ ਵੀ ਆ ਪ੍ਰੋਪਰ ਬਣਨੀ ਚਾਹੀਦੀ ਹੈ ਤੁਹਾਡੀ। ਵੈਸੇ ਅਸੀਂ ਪਿੱਛੋਂ ਜੀ ਵੀ ਦਿਖਾਣੀ ਨਹੀਂ ਹੈਗੀ, ਵੀ ਨੂੰ ਢੱਕ ਦੇਣਾ ਆ। ਵੀ ਬਣਾਉਣ ਦਾ ਮਤਲਬ ਇਹ ਆ, ਇਹਨਾਂ ਤੁਹਾਨੂੰ ਆਈਡੀਆ ਹੋ ਜਾਊਗਾ ਦੋਨੋਂ ਪੱਲੇ ਬਰਾਬਰ ਲੱਗੇ ਆ। ਹੁਣ ਦੇਖੋ ਪੱਲੇ ਨੂੰ ਖੋਲਾਂਗੇ, ਉਸੇ ਤਰੀਕੇ ਨਾਲ ਆਪਾਂ ਇਕੱਠਾ ਕਰ ਲਾਂਗੇ ਪੱਲੇ ਨੂੰ। ਇਕੱਠਾ ਕਰਕੇ ਇਹਦੇ ਵਿੱਚ ਕੁਛ ਵੱਟ ਪਾ ਕੇ ਲਾਣਾ ਆ ਤੇ ਚੰਗੀ ਤਰ੍ਹਾਂ ਅਸੀਂ ਮੱਥੇ ਨੂੰ ਪਹਿਲਾਂ ਢਕਾਂਗੇ, ਖਿੱਚ ਕੇ ਪੱਲੇ ਲਗਾਉਣੇ ਨੇ ਤਾਂ ਜੋ ਮਜ਼ਬੂਤੀ ਨਾਲ ਦੁਮਾਲਾ ਸਾਹਿਬ ਸਜਾ ਹੋ ਜਾਵੇ। ਇਸ ਤਰੀਕੇ ਨਾਲ ਖਿੱਚ ਖਿੱਚ ਕੇ ਪੱਲੇ ਲਾਣੇ ਆ ਤੁਸੀਂ। ਕੁਛ ਕੁ ਵੱਟ ਬਣਾਉਣੇ ਨੇ ਸਿੱਧੇ ਸਿੱਧੇ। ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਨਾ ਬਰੀਕ ਵਟਾਂ 'ਚ ਕਨਵਰਟ ਕਰ ਦੇਣਾ ਆ। ਖਿੱਚਵੇਂ ਪੱਲੇ ਹੀ ਤੁਹਾਡੇ ਆਣੇ ਚਾਹੀਦੇ ਨੇ ਸੱਜੇ ਪਾਸਿਓਂ ਤੇ ਖੱਬੇ ਪਾਸੇ ਤੱਕ ਖਿੱਚਵੇਂ ਪੱਲੇ ਹੀ ਜਾਣੇ ਚਾਹੀਦੇ ਨੇ। ਸਿੱਧੇ ਪੱਲੇ ਲੈ ਕੇ ਆਣੇ ਨੇ, ਕੋਈ ਵੀ ਪੱਲਾ ਉੱਤੇ ਨੀਚੇ ਨਾ ਲੱਗਦਾ ਹੋਵੇ। ਤੇ ਬਾਕੀ ਜੇਕਰ ਥੋੜ੍ਹੀ ਮੋਟੀ ਤੁਹਾਨੂੰ ਲੱਗੇ ਕਮੀ ਪੇਸ਼ੀ ਰਹਿੰਦੀ ਆ, ਉਹ ਅਸੀਂ ਬਾਅਦ ਦੇ ਵਿੱਚ ਵੀ ਸਹੀ ਕਰ ਸਕਦੇ ਹਾਂ। ਪੱਲੇ ਹਮੇਸ਼ਾ ਖਿੱਚ ਕੇ ਅਤੇ ਕੁਛ ਵੱਟ ਪਾ ਕੇ ਲਾਣੇ ਆ। ਪਹਿਲਾਂ ਪੱਲੇ ਨੂੰ ਖਿੱਚਾਂਗੇ, ਉਹਨੂੰ ਇਕੱਠਾ ਕਰ ਲਾਂਗੇ। ਇਕੱਠਾ ਕਰਨ ਦੇ ਨਾਲ ਹੀ ਪੱਲੇ ਦੇ ਵਿੱਚ ਵੱਟ ਪੈ ਜਾਂਦੇ ਹੁੰਦੇ ਆ। ਪੱਲੇ ਨੂੰ ਉੱਪਰ ਉੱਪਰ ਕਰਕੇ ਲਗਾਉਣਾ ਹੈ ਥੋੜ੍ਹਾ ਜਿਹਾ। ਪਿਛਲੇ ਹਿੱਸੇ ਤੋਂ ਹੌਲੀ ਹੌਲੀ ਪੱਲੇ ਆਪਣੇ ਨੀਚੇ ਆਉਂਦੇ ਜਾਣਗੇ, ਮੋਹਰਲੇ ਹਿੱਸੇ ਤੋਂ ਥੋੜ੍ਹੇ ਥੋੜ੍ਹੇ ਉੱਪਰ ਜਾਂਦੇ ਜਾਣਗੇ। ਇਸ ਤਰੀਕੇ ਨਾਲ ਅਸੀਂ ਚੰਦ ਬਣਾਉਣਾ ਸ਼ੁਰੂ ਕਰ ਦੇਣਾ ਆ। ਦੁਮਾਲਾ ਸਾਹਿਬ ਆਪਣਾ ਸਜਾਉਣ ਦਾ ਤਰੀਕਾ ਸੇਮ ਹੈ ਜਿਹੜਾ ਮੈਂ ਤੁਹਾਨੂੰ ਚੰਦ ਤੋੜੇ ਵਾਲਾ ਦੁਮਾਲਾ ਸਾਹਿਬ ਸਜਾ ਕੇ ਦਿਖਾਇਆ ਸੀਗਾ, ਪਰ ਇਹਦੇ ਵਿੱਚ ਅਲੱਗ ਰੰਗ ਸਜਾਉਣ ਦੇ ਕਾਰਨ ਨਾ, ਉੱਪਰੋਂ ਦਿਖਾਉਣ ਦੇ ਕਾਰਨ ਸਾਨੂੰ ਦੁਮਾਲਾ ਸਾਹਿਬ ਦੀ ਸ਼ੁਰੂਆਤ ਅਲੱਗ ਤਰੀਕੇ ਨਾਲ ਕਰਨੀ ਪਈ, ਨਹੀਂ ਤਾਂ ਅਸੀਂ ਸਿਰ ਢੱਕ ਕੇ ਕਰਦੇ ਹੁੰਦੇ ਦੁਮਾਲਾ ਸਾਹਿਬ ਦੀ ਸ਼ੁਰੂਆਤ। ਤੇ ਇਸ ਤਰੀਕੇ ਨਾਲ ਜਿੱਦਾਂ ਅਸੀਂ ਪੱਲੇ ਖਿੱਚ ਕੇ ਲੈ ਕੇ ਆ ਰਹੇ ਹਾਂ, ਖਿੱਚ ਕੇ ਹੀ ਲੈ ਕੇ ਜਾਣੇ ਆ। ਉੱਪਰੋਂ ਜੀ ਇਸ ਜਗ੍ਹਾ ਤੋਂ ਅਸੀਂ ਪੱਲੇ ਨਾਲ ਢੱਕ ਦੇਣਾ ਸਾਰੇ ਹਿੱਸੇ ਨੂੰ। ਤੇ ਕੋਸ਼ਿਸ਼ ਕਰਿਓ ਕਿ ਇੱਕ ਵਾਰੀ ਨਾ ਅਖੀਰ ਤੇ ਦੁਬਾਰਾ ਦੂਜੇ ਸ਼ੀਸ਼ੇ ਨਾਲ ਜ਼ਰੂਰ ਦੇਖ ਲਿਓ। ਕਈ ਵਾਰ ਇਹੋ ਜਿਹੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਹੁੰਦੀਆਂ ਜਿਹੜੀਆਂ ਤੁਹਾਨੂੰ ਨਾ ਲੱਗਦਾ ਹੁੰਦਾ ਕਿ ਤੁਸੀਂ ਛੱਡੀਆਂ ਨਹੀਂ ਹੈਗੀਆਂ, ਪਰ ਉਹ ਰਹਿ ਜਾਂਦੀਆਂ ਨੇ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ ਅਖੀਰ ਦੇ ਵਿੱਚ ਇੱਕ ਮਿੰਟ ਦਾ ਟਾਈਮ ਦਿਓ, ਦੂਜੇ ਸ਼ੀਸ਼ੇ ਨਾਲ ਸਾਰੀਆਂ ਚੀਜ਼ਾਂ ਦੇਖ ਲਓ ਤਾਂ ਜੋ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਤਾਂ ਤੁਸੀਂ ਉਹਨੂੰ ਸਹੀ ਕਰ ਲਵੋ। ਹੁਣ ਅਸੀਂ ਦੇਖੋ ਪੱਲੇ ਖਿੱਚ ਕੇ ਲਗਾ ਰਹੇ ਹਾਂ, ਇਹਦੇ ਵਿੱਚ ਵੀ ਅਸੀਂ ਵੱਟ ਪਾ ਕੇ ਸਿੱਧੇ ਸਿੱਧੇ ਜਿਹੇ ਵੱਟ ਬਣਾ ਰਹੇ ਹਾਂ।
ਚੰਦ ਤੋੜਾ ਅਸੀਂ ਜ਼ਿਆਦਾ ਲੰਬਾ ਬਣਾਵਾਂਗੇ, ਥੋੜ੍ਹਾ ਜਿਹਾ ਗੋਲਾਈ ਦੇ ਵਿੱਚ ਬਣਾਵਾਂਗੇ ਜ਼ਿਆਦਾ। ਕੱਪੜਾ ਆਪਣਾ ਥੋੜ੍ਹਾ ਜਿਹਾ ਹੈਵੀ ਹੈ ਇਹ, ਇਸ ਲਈ ਇਹਨੂੰ ਜ਼ਿਆਦਾ ਚੌੜਾ ਕਰਨ ਦੇ ਵਿੱਚ ਨਹੀਂ ਕੋਈ ਪ੍ਰੋਬਲਮ ਆਵੇਗੀ। ਜਿੰਨਾ ਜ਼ਿਆਦਾ ਹਲਕਾ ਕੱਪੜਾ ਹੁੰਦਾ ਨਾ, ਉਨਾ ਜ਼ਿਆਦਾ ਅਸੀਂ ਲੜਾਂ ਨੂੰ ਘੱਟ ਗੈਪ 'ਚ ਰੱਖ ਸਕਦੇ ਹਾਂ। ਜਿੰਨਾ ਜ਼ਿਆਦਾ ਭਾਰਾ ਕੱਪੜਾ ਹੁੰਦਾ ਆ, ਉਨਾ ਜ਼ਿਆਦਾ ਅਸੀਂ ਕੱਪੜੇ ਦੇ ਗੈਪ ਵਧਾ ਸਕਦੇ ਹਾਂ ਪੇਚਾਂ ਦਾ। ਅਤੇ ਇਹ ਚੀਜ਼ ਇਹ 'ਚ ਵੀ ਅਪਲਾਈ ਹੁੰਦੀ ਹੈ। ਚੰਗੀ ਤਰ੍ਹਾਂ ਦੇਖੋ, ਅਸੀਂ ਪੱਲੇ ਖੋਲ੍ਹ ਖੋਲ੍ਹ ਕੇ ਖਿੱਚ ਖਿੱਚ ਕੇ ਲਗਾਉਣੇ ਨੇ। ਪੱਲੇ ਨੂੰ ਖੋਲ੍ਹੋ, ਖੋਲ੍ਹ ਕੇ ਇਕੱਠਾ ਕਰੋ, ਇਕੱਠਾ ਕਰਨ ਦੇ ਨਾਲ ਇਹਦੇ ਵਿੱਚ ਵੱਟ ਪੈਂਦੇ ਨੇ। ਹੁਣ ਥੋੜ੍ਹਾ ਜਿਹਾ ਪੱਲਾ ਨੀਵਾਂ ਆ, ਨੀਵਾਂ ਆ ਕੇ ਹੁਣ ਅਸੀਂ ਅਗਲਾ ਪੱਲਾ ਇਸ ਤਰੀਕੇ ਨਾਲ ਰੱਖਣਾ ਆ। ਆ ਜਿਹੜਾ ਛੋਟਾ ਛੋਟਾ ਤੁਹਾਨੂੰ ਨੀਲੇ ਰੰਗ ਦਾ ਕੱਪੜਾ ਦਿਖ ਰਿਹਾ ਨਾ, ਰੋਇਲ ਬਲੂ ਕਲਰ ਦਾ, ਇਹ ਆਪਣੇ ਆਪ ਹੀ ਲੁੱਕਦਾ ਜਾਣਾ ਹੈ ਜਿੱਦਾਂ ਜਿੱਦਾਂ ਤੁਹਾਡੇ ਲੜ ਨੀਚੇ ਆਉਂਦੇ ਜਾਣਗੇ। ਇਸ ਲਈ ਇਹਦੀ ਬਾਹਲੀ ਚਿੰਤਾ ਕਰਨ ਦੀ ਲੋੜ ਨਹੀਂ ਤੁਹਾਨੂੰ। ਪੱਲੇ ਆਪਾਂ ਜਦੋਂ ਪਿੱਛੋਂ ਦੀ ਨੀਵੇਂ ਕਰਨੇ ਆ ਨਾ, ਤਾਂ ਇਹਨਾਂ ਦਾ ਜਦੋਂ ਗੋਲਾਈ ਬਣਨੀ ਹੈ ਤਾਂ ਇਹ ਆਪਣੇ ਆਪ ਲੁੱਕਦਾ ਜਾਏਗਾ। ਪੱਲੇ ਤੁਸੀਂ ਜ਼ਿਆਦਾਤਰ ਖਿੱਚ ਕੇ ਰੱਖਣੇ ਆ ਇਸ ਤਰੀਕੇ ਨਾਲ। ਦੇਖ ਲੈਣਾ ਦੋਨਾਂ ਹਿੱਸਿਆਂ ਤੋਂ ਦੁਮਾਲਾ ਸਾਹਿਬ ਬਰਾਬਰ ਬਾਹਰ ਆਉਂਦਾ ਜਾਵੇ ਤੇ ਪਿੱਛੋਂ ਜੀ ਪੱਲੇ ਥੋੜ੍ਹੇ ਥੋੜ੍ਹੇ ਨੀਵੇਂ ਆਉਂਦੇ ਜਾਣ। ਸਾਰੇ ਲੜ ਤੁਸੀਂ ਖਿੱਚ ਖਿੱਚ ਕੇ ਲਗਾਉਣੇ ਨੇ ਤੇ ਖੱਬੇ ਹੱਥ ਨਾਲ ਹਮੇਸ਼ਾ ਲੜ ਨੂੰ ਫੜ ਕੇ ਰੱਖਣਾ ਆ। ਤੇ ਉਸੇ ਤਰੀਕੇ ਨਾਲ ਅਸੀਂ ਨਾਲ ਦੀ ਨਾਲ ਦੁਮਾਲਾ ਸਾਹਿਬ ਨੂੰ ਇਕੱਠਾ ਕਰਕੇ ਪੂਣੀ ਕਰਦੇ ਜਾਵਾਂਗੇ। ਵੱਟ ਤੁਹਾਡੇ ਆਟੋਮੈਟਿਕਲੀ ਪੈਂਦੇ ਜਾਣਗੇ ਜਦੋਂ ਤੁਸੀਂ ਪੱਲਾ ਜ਼ਿਆਦਾ ਖੋਲ੍ਹ ਕੇ ਇਕੱਠਾ ਕਰੋਗੇ। ਪਿਛਲੇ ਹਿੱਸੇ ਤੋਂ ਲੜ ਥੋੜ੍ਹਾ ਨੀਵਾਂ ਲੈ ਕੇ ਆਵਾਂਗੇ ਤੇ ਅਗਲੇ ਹਿੱਸੇ ਤੋਂ ਲੜ ਆਪਣਾ ਥੋੜ੍ਹਾ ਜਿਹਾ ਉੱਚਾ ਜਾਵੇਗਾ। ਹੁਣ ਤੁਹਾਨੂੰ ਚੰਦ ਤੋੜੇ ਦੀ ਸ਼ੇਪ ਪ੍ਰੋਪਰ ਲੱਗਦੀ ਪਈ ਹੋਣੀ ਆ। ਹੁਣ ਤੁਸੀਂ ਗੋਲਾਈ ਦੇ ਵਿੱਚ ਲੜ ਲਗਾਉਣੇ ਨੇ। ਛੇ ਮੀਟਰ ਦਾ ਦੁਮਾਲਾ ਸਾਹਿਬ ਨਾ, ਜੇ ਕੱਪੜਾ ਤੁਹਾਡਾ ਹੈਵੀ ਆ ਤਾਂ ਸਫੀਸ਼ੀਐਂਟ ਆ, ਬਹੁਤ ਵਧੀਆ ਸਾਈਜ਼ ਦੇ ਵਿੱਚ ਸਜਾ ਹੋ ਜਾਂਦਾ ਆ ਤੇ ਗੋਲਾਈ ਵੀ ਪੂਰੀ ਬਣਦੀ ਆ। ਜੇ ਕੱਪੜਾ ਜ਼ਿਆਦਾ ਹੈਵੀ ਆ, ਜਿੱਦਾਂ ਮੈਂ ਬੰਨ੍ਹ ਰਿਹਾ ਨਾ, ਮੈਂ ਸੰਪੂਰਨ ਦੁਮਾਲਾ ਸਾਹਿਬ ਬੰਨ੍ਹ ਕੇ ਦਿਖਾ ਰਿਹਾ ਤੁਹਾਨੂੰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ, ਤੇ ਇਹਦੇ ਨਾਲ ਗੋਲਾਈ ਬੜੀ ਵਧੀਆ ਬਣਦੀ ਹੁੰਦੀ ਆ। ਚੰਗੀ ਤਰ੍ਹਾਂ ਤੁਸੀਂ ਖੋਲ੍ਹ ਕੇ ਇਸ ਪੱਲੇ ਨੂੰ ਵੀ ਉਸੇ ਢੰਗ ਨਾਲ ਲਗਾਉਣਾ ਆ, ਨੀਚੋਂ ਜੀ ਘੁਮਾ ਕੇ ਉੱਪਰ ਨੂੰ ਲੈ ਕੇ ਜਾਣਾ ਪੱਲੇ ਨੂੰ। ਇਸ ਹਿੱਸੇ ਤੋਂ ਤੁਸੀਂ ਕੰਨ ਨੂੰ ਥੋੜ੍ਹਾ ਢੱਕਣਾ ਆ ਹੁਣ, ਤੇ ਪੱਲੇ ਨਾਲ ਪੂਰੀ ਗੋਲਾਈ ਬਣਾਉਣੀ ਹੈ ਇਸ ਜਗ੍ਹਾ ਤੋਂ। ਤੇ ਜਿੱਦਾਂ ਤੁਸੀਂ ਸੱਜੇ ਪਾਸਿਓਂ ਪੱਲੇ ਨੂੰ ਲੈ ਕੇ ਆਏ ਆ, ਖੱਬੇ ਪਾਸੇ ਉਸੇ ਢੰਗ ਨਾਲ ਲੈ ਕੇ ਜਾਣਾ ਹੈ ਪੱਲੇ ਨੂੰ। ਚੰਗੀ ਤਰ੍ਹਾਂ ਖਿੱਚ ਕੇ ਇਹਦੇ ਵਿੱਚ ਵੱਟ ਪਾਉਣੇ ਨੇ। ਇਸ ਦੁਮਾਲਾ ਸਾਹਿਬ 'ਚ ਨਾ ਜਿੱਥੇ ਲੜ ਖਤਮ ਹੋਊਗਾ, ਮੈਂ ਤੁਹਾਨੂੰ ਉੱਥੇ ਲਾਣਾ ਦੱਸਾਂਗਾ। ਕਈ ਮੇਰੇ ਵੀਰਾਂ ਦਾ ਖੱਬੇ ਪਾਸੇ ਉੱਪਰ ਲੜ ਖਤਮ ਹੁੰਦਾ ਆ, ਕਈ ਮੇਰੇ ਵੀਰਾਂ ਦਾ ਪਿਛਲੇ ਹਿੱਸੇ 'ਤੇ ਲੜ ਖਤਮ ਹੁੰਦਾ ਹੈ, ਕਈਆਂ ਦਾ ਸੱਜੇ ਪਾਸੇ ਲੜ ਖਤਮ ਹੁੰਦਾ ਹੈ। ਮੈਂ ਤੁਹਾਨੂੰ ਹਮੇਸ਼ਾ ਜਿੱਥੇ ਵੀ ਲੜ ਖਤਮ ਹੋਇਆ ਉਸ ਜਗ੍ਹਾ 'ਤੇ ਲਾਉਣਾ ਦੱਸਿਆ ਆ। ਇਸ ਲਈ ਜ਼ਰੂਰੀ ਨਹੀਂ ਹੁੰਦਾ ਤੁਸੀਂ ਦੁਬਾਰਾ ਖੋਲ੍ਹ ਕੇ ਦੁਮਾਲਾ ਸਾਹਿਬ ਸਜਾਉਣਾ ਆ, ਤੁਹਾਨੂੰ ਹਰ ਇੱਕ ਜਗ੍ਹਾ 'ਤੇ ਕੱਪੜਾ ਐਡਜਸਟ ਕਰਨਾ ਆਉਣਾ ਚਾਹੀਦਾ ਆ। ਹੁਣ ਦੇਖੋ, ਅਸੀਂ ਅਖੀਰਲੇ ਲੜ ਦੇ ਵਿੱਚ ਵੀ ਸਿੱਧੇ ਸਿੱਧੇ ਜਿਹੇ ਵੱਟ ਪਾ ਕੇ ਇਹਨੂੰ ਥੋੜ੍ਹਾ ਜਿਹਾ ਉੱਚਾ ਕਰਕੇ ਲਗਾਇਆ। ਇਹ ਲੜ ਦੇਖੋ ਖੱਬੇ ਪਾਸੇ ਖਤਮ ਹੋ ਰਿਹਾ ਨਾ, ਐਨ ਉੱਪਰ ਜਿੱਥੇ ਲੜ ਖਤਮ ਹੋ ਰਿਹਾ ਨਾ, ਉਹਨੂੰ ਪ੍ਰੋਪਰ ਸਹੀ ਢੰਗ ਨਾਲ ਲਾਣਾ ਹੈ ਉੱਥੇ, ਕਿ ਜ਼ਿਆਦਾ ਪਤਾ ਨਾ ਲੱਗੇ ਕਿਸੇ ਨੂੰ। ਇਸ ਜਗ੍ਹਾ ਤੋਂ ਖਿੱਚ ਕੇ ਜਿਹੜਾ ਪਹਿਲਾ ਲਾਇਆ ਲੜ ਆ, ਉਹਨੂੰ ਥੋੜ੍ਹਾ ਜਿਹਾ ਉੱਪਰ ਨੂੰ ਚੱਕ ਕੇ ਖੱਬੇ ਹੱਥ ਨਾਲ ਲੜ ਅੰਦਰ ਨੂੰ ਕਰ ਦੇਣਾ ਆ। ਇਸ ਚੀਜ਼ ਨੂੰ ਤੁਸੀਂ ਵੀ ਆਪਣੇ ਦੁਮਾਲਾ ਸਾਹਿਬ 'ਤੇ ਅਪਲਾਈ ਕਰ ਸਕਦੇ ਹੋ। ਉੱਪਰਲੀ ਸਾਈਡ ਤੋਂ ਦੇਖੋ, ਆਪਾਂ ਦੋ ਰੰਗ ਦਾ ਦਿਖਾਤਾ ਨਾ ਦੁਮਾਲਾ ਸਾਹਿਬ। ਇਹ ਚੀਜ਼ ਤੁਸੀਂ ਵੀਡੀਓ ਰਾਹੀਂ ਆਪ ਵੀ ਕਰ ਸਕਦੇ ਹੋ। ਬਸ ਤੁਸੀਂ ਵੀਡੀਓ ਦੇਖਣੀ ਆ, ਦੇਖ ਕੇ ਨਾਲ ਨਾਲ ਸੁਣਨੀ ਆ ਤੇ ਅਗਲੇ ਦਿਨ ਟਰਾਈ ਕਰੋ। ਜੇ ਤੁਹਾਨੂੰ ਕੋਈ ਵੀ ਚੀਜ਼ ਕਿਤੋਂ ਵੀ ਸਮਝ ਨਹੀਂ ਨਾ ਆਉਂਦੀ, ਉਸ ਜਗ੍ਹਾ ਤੋਂ ਦੁਬਾਰਾ ਦੁਮਾਲਾ ਸਾਹਿਬ ਨੂੰ ਦੇਖੋ। ਉੱਪਰੋਂ ਜੀ ਇੱਕ ਇੱਕ ਕਰਕੇ ਲੜਾਂ ਨੂੰ ਥੋੜ੍ਹਾ ਅੰਦਰ ਨੂੰ ਫੋਲਡ ਕਰਾਂਗੇ ਇਸ ਜਗ੍ਹਾ ਤੋਂ, ਤੇ ਜਿੱਥੇ ਵੀ ਤੁਹਾਨੂੰ ਲੱਗਦਾ ਨਾ ਖੱਬੇ ਪਾਸੇ ਜਿਹੜਾ ਲੜ ਦਿਖਦਾ ਪਿਆ ਆ, ਇਹਨੂੰ ਮੈਂ ਤੁਹਾਨੂੰ ਢੱਕ ਕੇ ਦਿਖਾਊਂਗਾ। ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ, ਜਦੋਂ ਵੀ ਤੁਸੀਂ ਇਹੋ ਜਿਹੇ ਦੁਮਾਲਾ ਸਾਹਿਬ ਟਰਾਈ ਕਰੋ ਨਾ, ਤਾਂ ਤੁਸੀਂ ਇੱਕ ਵਾਰ ਪਿਛਲੇ ਹਿੱਸੇ ਤੋਂ ਦੇਖ ਜ਼ਰੂਰ ਲਓ, ਕਿਉਂਕਿ ਇਹ ਚੀਜ਼ਾਂ ਲੁਕਣੀਆਂ ਚਾਹੀਦੀਆਂ ਨੇ, ਦਿਖਣੀਆਂ ਨਹੀਂ ਚਾਹੀਦੀਆਂ। ਮੈਂ ਚਾਹੁੰਦਾ ਤਾਂ ਇਸ ਜਗ੍ਹਾ ਤੋਂ ਵੀਡੀਓ ਕੱਟ ਕੇ ਤੁਹਾਨੂੰ ਬਿਨਾਂ ਕੀਤੇ ਹੀ ਦੱਸ ਸਕਦਾ ਸੀਗਾ ਇਹ, ਪਰ ਮੈਂ ਚਾਹੁੰਦਾ ਸੀ ਮੈਂ ਤੁਹਾਨੂੰ ਇਹ ਚੀਜ਼ ਕਰਕੇ ਦਿਖਾਵਾਂ। ਹੁਣ ਪਹਿਲਾਂ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਖਿੱਚ ਖਿੱਚ ਕੇ ਲੜਾਂ ਨੂੰ ਖੋਲਾਂਗੇ ਤੇ ਇਹਨਾਂ 'ਚ ਬਰੀਕ ਜਿਹੇ ਵੱਟ ਪਾਵਾਂਗੇ। ਲੜ ਤੁਹਾਡੇ ਰਹਿਣੇ ਟਾਈਟ ਹੀ ਚਾਹੀਦੇ ਆ, ਪਰ ਇਹਨਾਂ ਨੂੰ ਖੋਲ ਕੇ ਜਦੋਂ ਤੁਸੀਂ ਢਿੱਲੇ ਕਰੋਗੇ ਨਾ, ਤਾਂ ਦੁਮਾਲਾ ਸਾਹਿਬ ਤੁਹਾਡਾ ਢਿੱਲਾ ਨਹੀਂ ਹੋਣਾ ਚਾਹੀਦਾ। ਮੇਰਾ ਦੁਮਾਲਾ ਸਾਹਿਬ ਢਿੱਲਾ ਨਹੀਂ ਸੀ ਹੋਇਆ, ਪਰ ਤੁਹਾਡਾ ਵੀ ਢਿੱਲਾ ਨਹੀਂ ਹੋਣਾ ਚਾਹੀਦਾ। ਇਹ ਚੀਜ਼ ਤੁਹਾਨੂੰ ਪ੍ਰੋਪਰ ਸਹੀ ਤਰੀਕੇ ਨਾਲ ਕਰਨੀ ਆਉਣੀ ਚਾਹੀਦੀ ਹੈ, ਤਾਂ ਤੁਸੀਂ ਸਹੀ ਢੰਗ ਨਾਲ ਆਪਣੀ ਦਸਤਾਰ ਨੂੰ ਦੁਬਾਰਾ ਉੱਥੇ ਹੀ ਲੈ ਕੇ ਆ ਸਕਦੇ ਆ। ਤੇ ਪੱਲੇ ਚੰਗੀ ਤਰ੍ਹਾਂ ਖੋਲੋ, ਖੋਲ ਕੇ ਇਸ ਤਰੀਕੇ ਨਾਲ ਇਕੱਠੇ ਕਰੋ ਵਟਾਂ ਨੂੰ, ਫਿਰ ਸਿਲਾਈ ਨਾਲ ਚੰਗੀ ਤਰ੍ਹਾਂ ਦੋਨਾਂ ਹਿੱਸਿਆਂ ਤੋਂ ਟਾਈਟ ਕਰ ਦਿਓ ਲੜਾਂ ਨੂੰ। ਇਹ ਚੀਜ਼ ਬੜੇ ਹੀ ਧਿਆਨ ਨਾਲ ਕਰਨੀ ਆ, ਦੋਨਾਂ ਸਾਈਡਾਂ ਤੋਂ ਇੱਕੋ ਜਗ੍ਹਾ ਤੋਂ ਤੁਹਾਨੂੰ ਵੱਟ ਇਕੱਠੇ ਹੁੰਦੇ ਨਜ਼ਰ ਆਉਣੇ ਚਾਹੀਦੇ ਨੇ। ਇਸ ਢੰਗ ਨਾਲ ਤੁਸੀਂ ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਨੂੰ ਦੱਬਣਾ ਆ। ਸਾਰਾ ਢਿੱਲਾਪਨ ਤੁਸੀਂ ਇਸ ਜਗ੍ਹਾ ਤੇ ਇਕੱਠਾ ਕਰਕੇ ਕੱਢ ਦੇਣਾ ਹੈ ਅੰਦਰ ਨੂੰ, ਜਿਹੜਾ ਕਿ ਲੜਾਂ ਦੇ ਅੰਦਰ ਚੱਲ ਜਾਵੇ। ਤੇ ਹੁਣ ਆਪਾਂ ਸਿਲਾਈ ਨਾਲ ਵੀ ਥੋੜ੍ਹੇ ਜਿਹੇ ਵੱਟ ਪਾ ਲਵਾਂਗੇ। ਉਸ ਤੋਂ ਪਹਿਲਾਂ ਸਾਰੇ ਪੇਚਾਂ ਨੂੰ ਅਸੀਂ ਟਾਈਟ ਕਰ ਦੇਣਾ ਪਿੱਛੇ ਤੱਕ। ਜੇ ਕਿਤੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਦੂਰ ਕਰਨਾ ਆ। ਉਸ ਤੋਂ ਬਾਅਦ 'ਚੋਂ ਅਸੀਂ ਸ਼ਸਤਰਾਂ ਨੂੰ ਸਜਾਵਾਂਗੇ। ਗੋਲਾਈ ਦੁਮਾਲਾ ਸਾਹਿਬ ਦੀ ਪ੍ਰੋਪਰ ਹੋਵੇ ਦੋਨਾਂ ਸਾਈਡਾਂ ਤੋਂ। ਆਖਰੀ ਲੜਾਂ ਦਾ ਨਾ ਦੁਮਾਲਾ ਸਾਹਿਬ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਹੈ। ਉਹ ਐਦਾਂ ਕਿ ਇਹ ਨਾ ਗੋਲਾਈ ਬਣਾਉਂਦੇ ਹੁੰਦੇ ਆ, ਇਹਨਾਂ ਨੇ ਪ੍ਰੋਪਰ ਚੰਦ ਤੋੜੇ ਦੀ ਨਾ ਸ਼ੇਪ ਦਿਖਾਣੀ ਹੁੰਦੀ ਆ। ਜਿੰਨਾ ਜ਼ਿਆਦਾ ਗੋਲਾਈ ਦੇ ਵਿੱਚ ਹੋਵੇਗਾ ਨਾ ਦੁਮਾਲਾ ਸਾਹਿਬ, ਉਨਾ ਜ਼ਿਆਦਾ ਸੋਹਣਾ ਲੱਗੇਗਾ। ਤੇ ਦੇਖੋ, ਆਪਾਂ ਸਿਲਾਈ ਨਾਲ ਦੋਨਾਂ ਹਿੱਸਿਆਂ ਤੋਂ ਲੜਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿੱਤਾ ਹੋਇਆ ਤੇ ਇਸ ਜਗ੍ਹਾ ਤੇ ਸਿਲਾਈ ਫਿਰ ਕੇ ਤੁਸੀਂ ਬਰੀਕ ਵੱਟ ਹੋਰ ਪਾ ਸਕਦੇ ਹੋ। ਹੈਵੀ ਕੱਪੜਾ ਆ ਇਹਦੇ ਵਿੱਚ। ਮੈਂ ਵੈਸੇ ਤੁਹਾਨੂੰ ਕਦੀ ਪਿੰਨਾਂ ਪਿੰਨ ਦੇ ਨਾਲ ਕਦੀ ਵੀ ਵੱਟ ਪਾ ਕੇ ਨਹੀਂ ਦਿਖਾਏ, ਕਿਉਂਕਿ ਮੇਰੇ ਹਿਸਾਬ ਨਾਲ ਪਿੰਨ ਨਾਲ ਦਸਤਾਰ ਖਰਾਬ ਹੁੰਦੀ ਆ। ਜੇ ਤੁਹਾਡੇ ਕੋਲ ਬਰੀਕ ਪਿੰਨ ਆ ਨਾ, ਉਹਨਾਂ ਨਾਲ ਪਾਓ ਵੱਟ। ਹਮੇਸ਼ਾ ਥੋੜ੍ਹੀ ਜਿਹੀ ਉਸ ਪਿੰਨ ਨਾਲ ਵੱਟ ਪਾਓ ਜਿਹਦੇ ਨਾਲ ਮੋਹਰਲੇ ਹਿੱਸੇ ਤੇ ਜ਼ਿਆਦਾ ਤਿੱਖਾਪਨ ਨਹੀਂ ਹੈਗਾ, ਥੋੜ੍ਹੀ ਗੁਲਾਈ ਆ। ਤੇ ਉੱਪਰਲੇ ਹਿੱਸੇ ਤੋਂ ਦੇਖੋ, ਇਸ ਤਰੀਕੇ ਨਾਲ ਤੁਸੀਂ ਪੱਲੇ ਨਾਲ ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਢੱਕ ਲੈਣਾ ਆ। ਹੁਣ ਤੁਹਾਡਾ ਦੁਮਾਲਾ ਸਾਹਿਬ ਸਹੀ ਆ ਹਰ ਇੱਕ ਹਿੱਸੇ ਤੋਂ। ਤੇ ਆਪਾਂ ਹੁਣ ਪਿਛਲੇ ਹਿੱਸੇ ਵਾਲੇ ਲੜਾਂ ਨੂੰ ਦੇਖਾਂਗੇ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨਾਂ ਨੂੰ ਦੂਰ ਕਰਾਂਗੇ। ਆਹ ਜਿਹੜਾ ਲੜ ਆ, ਇਹਦੇ ਵਿੱਚ ਵੱਟ ਪੈ ਰਿਹਾ ਸੀਗਾ, ਇਹਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕੀਤਾ ਹੈ ਤੇ ਪਿੱਛੇ ਤੱਕ ਟਾਈਟ ਕਰਤਾ ਹੋਇਆ ਇਸ ਪੇਚ ਨੂੰ। ਤੇ ਦੇਖੋ ਕਿ ਆਪਣਾ ਉੱਪਰਲੀ ਸਾਈਡ ਤੋਂ ਵੀ ਦੁਮਾਲਾ ਸਾਹਿਬ ਦੋਨਾਂ ਸਾਈਡਾਂ ਤੋਂ ਬਰਾਬਰ ਦਿਖਦਾ ਪਿਆ ਆ। ਲੜਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਅੰਦਰ ਕੀਤਾ ਹੈ ਇਸ ਹਿੱਸੇ ਤੋਂ, ਗੁਲਾਈ ਬਣਾਈ ਆ ਉੱਪਰਲੇ ਹਿੱਸੇ ਤੋਂ, ਤਾਂ ਜੋ ਦੁਮਾਲਾ ਸਾਹਿਬ ਬਰਾਬਰ ਬਾਹਰ ਲੱਗੇ ਦੋਨਾਂ ਸਾਈਡਾਂ ਤੋਂ। ਸੱਜੇ ਪਾਸਿਓਂ ਵੀ ਲੜ ਇੱਕ ਇੱਕ ਕਰਕੇ ਅੰਦਰ ਨੂੰ ਫੋਲਡ ਕੀਤੇ ਆ। ਇਹਦੇ ਨਾਲ ਥੋੜ੍ਹਾ ਜਿਹਾ ਸਾਈਡਾਂ ਤੋਂ ਦੁਮਾਲਾ ਸਾਹਿਬ ਜ਼ਿਆਦਾ ਬਾਹਰ ਨੂੰ ਆ ਜਾਂਦਾ ਹੈ ਤੇ ਗੁਲਾਈ ਜ਼ਿਆਦਾ ਵਧੀਆ ਬਣਦੀ ਆ। ਹੁਣ ਜਿਹੜੇ ਵੱਟ ਨੇ, ਇਹਨਾਂ ਨੂੰ ਅਸੀਂ ਸਹੀ ਵੀ ਕਰ ਲਿਆ ਹੋਇਆ ਤੇ ਸ਼ੇਪ ਵੀ ਤੁਸੀਂ ਚੈੱਕ ਕਰ ਸਕਦੇ ਹੋ ਦੁਮਾਲਾ ਸਾਹਿਬ ਦੀ। ਤੇ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਦੁਮਾਲਾ ਸਾਹਿਬ ਦੀ ਕਿਹੋ ਜਿਹੀ ਲੱਗੀ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਅੱਜ ਤੱਕ ਜਿੰਨੇ ਵੀ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕੀਤੀਆਂ ਨੇ, ਚਾਹੇ ਉਹ ਬੀਬੀਆਂ ਲਈ ਹੈ, ਚਾਹੇ ਉਹ ਵੀਰਾਂ ਲਈ ਹੈ ਆਪਣੇ, ਉਹ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ, ਕਿਉਂਕਿ ਅਸੀਂ ਬੀਬੀਆਂ ਲਈ ਵੀ ਦੁਮਾਲਾ ਸਾਹਿਬ ਦੀ ਵੀਡੀਓ ਅਪਲੋਡ ਕਰਦੇ ਹੁੰਦੇ ਆ, ਭਾਵੇਂ ਉਹਨਾਂ ਲਈ ਕੇਸਕੀ ਹੋਵੇ, ਗੋਲ ਦਸਤਾਰ ਹੋਵੇ, ਭਾਵੇਂ ਰੰਗਦਾਰ ਦੁਮਾਲਾ ਸਾਹਿਬ। ਇਹ ਸਾਰੀਆਂ ਮੈਂ ਬੀਬੀਆਂ ਅਤੇ ਆਪਣੇ ਵੀਰਾਂ ਲਈ ਅਲੱਗ-ਅਲੱਗ ਵੀਡੀਓ ਅਪਲੋਡ ਕੀਤੀਆਂ ਨੇ ਤੇ ਉਹ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਹੁਣ ਦੇਖੋ, ਆਪਾਂ ਸ਼ਸਤਰ ਵੀ ਦੁਮਾਲਾ ਸਾਹਿਬ ਤੇ ਸਜਾ ਲਏ ਹੋਏ ਆ ਤੇ ਇਹਨਾਂ ਤਿੰਨਾਂ ਸ਼ਸਤਰਾਂ ਦੇ ਨਾਮ ਨਾ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਣੇ ਆ ਕਿ ਕਿਹੜੇ ਸ਼ਸਤਰ ਨੂੰ ਕਿਹੜਾ ਸ਼ਸਤਰ ਕਹਿੰਦੇ ਆ। ਮੈਨੂੰ ਤਾਂ ਪਤਾ ਆ, ਜਦੋਂ ਦਾ ਮੈਂ ਸਜਾ ਰਿਹਾ, ਮੈਨੂੰ ਪਹਿਲਾਂ ਜਾਣਕਾਰੀ ਲੈਣੀ ਪੈਂਦੀ ਆ, ਉਸ ਤੋਂ ਬਾਅਦ 'ਚ ਮੈਂ ਹੁਣ ਤੁਹਾਨੂੰ ਸ਼ਸਤਰਾਂ ਦੇ ਨਾਮ ਬੋਲ ਕੇ ਦਿਖਾਨਾ। ਪਰ ਮੈਨੂੰ ਨਾਲ ਦੀ ਨਾਲ ਤੁਹਾਡੇ ਕੋਲੋਂ ਵੀ ਪੁੱਛਣਾ ਜ਼ਰੂਰੀ ਆ ਕਿ ਤੁਹਾਨੂੰ ਵੀ ਪਤਾ ਆ, ਤੁਸੀਂ ਜੇ ਕਿਤੇ ਲੈਣ ਜਾਵੋ ਤਾਂ ਤੁਹਾਨੂੰ ਵੀ ਆਈਡੀਆ ਹੋਣਾ ਚਾਹੀਦਾ ਕਿਹੜੇ ਸ਼ਸਤਰ ਨੂੰ ਕੀ ਕਿਹਾ ਜਾਂਦਾ ਆ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦੁਮਾਲਾ ਸਾਹਿਬ ਦੇ ਅਸੀਂ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ, ਆਪਣੀ ਲੁੱਕ ਪ੍ਰੋਪਰ ਲੱਗ ਰਹੀ ਆ, ਉੱਪਰੋਂ ਜੀ ਦੋਨਾਂ ਸਾਈਡਾਂ ਤੋਂ ਬਰਾਬਰ ਲੱਗ ਰਿਹਾ ਦੁਮਾਲਾ ਸਾਹਿਬ। ਤੇ ਹੁਣ ਖੱਬੇ ਪਾਸੇ ਵੀ ਲੁੱਕ ਪ੍ਰੋਪਰ ਆ ਆਪਣੀ, ਦੇਖੋ ਕਿੰਨਾ ਸੋਹਣਾ ਲੱਗਦਾ ਨਾ ਸ਼ਸਤਰ ਖੱਬੇ ਪਾਸੇ ਇਹ ਸਜਾਇਆ ਹੋਇਆ। ਕਹਿੰਦੇ ਤਾਂ ਇਹਨੂੰ ਕੜਾ ਹੀ ਆ ਤੇ ਅਸੀਂ ਦੁਮਾਲਾ ਸਾਹਿਬ ਸੇ ਸਜਾਇਆ ਹੋਇਆ ਇਸ ਢੰਗ ਨਾਲ। ਤੇ ਉੱਪਰਲੇ ਹਿੱਸੇ ਤੋਂ ਵੀ ਦੇਖੋ, ਆਪਣੇ ਪ੍ਰੋਪਰ ਪਿੱਛੇ ਤੱਕ ਦੋਨੋਂ ਲੜ ਬਰਾਬਰ ਆ ਰਹੇ ਨੇ ਨਾ। ਤੇ ਸੱਜੇ ਪਾਸੇ ਵੀ ਅਸੀਂ ਇੱਕ ਸ਼ਸਤਰ ਸਜਾਇਆ ਹੋਇਆ। ਇਹਦੇ ਬਾਰੇ ਮੈਂ ਤੁਹਾਨੂੰ ਇੱਕ ਪਿਛਲੀ ਵੀਡੀਓ 'ਚ ਪੁੱਛਿਆ ਸੀ, ਤੁਸੀਂ ਇਹਦਾ ਨਾਮ ਵੀ ਕਮੈਂਟ ਕੀਤਾ ਸੀ ਜਿਨ੍ਹਾਂ ਨੂੰ ਯਾਦ ਹੋਵੇ। ਤੇ ਹੁਣ ਆਪਾਂ ਸੱਜੇ ਪਾਸਿਓਂ ਦਿਖਾ ਰਹੇ ਹਾਂ। ਤੇ ਹੁਣ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲਾ ਸਾਹਿਬ ਅਤੇ ਕਿਸੇ ਵੀ ਵਰਗੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।